ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਈ ਸੰਗਤਾਂ ਦੇ ਮੈਸੇਜ ਆਏ ਸਨ WhatsApp ਦੇ ਉੱਤੇ ਕਿ ਜਦੋਂ ਹੁਕਮਨਾਮਾ ਸਾਹਿਬ ਲਈਦਾ ਹੈ ਉਦੋਂ ਕਿਹੜੇ-ਕਿਹੜੇ ਮੰਗਲ ਉਚਾਰਨ ਕਰਨੇ ਹੁੰਦੇ ਹਨ। ਸੋ ਅੱਜ ਆਪਾਂ ਜਿਹੜੇ ਮੰਗਲ ਉਚਾਰਨ ਕਰਨੇ ਨੇ ਉਸ ਵਾਸਤੇ ਆਪ ਜੀ ਨਾਲ ਸਾਂਝ ਪਾਉਣੀ ਹੈ ਕਿ ਆਪਾਂ ਕਿਹੜੇ-ਕਿਹੜੇ ਮੰਗਲ ਪੜ੍ਹ ਕੇ ਹੁਕਮਨਾਮਾ ਸਾਹਿਬ ਲੈ ਸਕਦੇ ਹਾਂ। ਤੁਸੀਂ ਵੇਖ ਰਹੇ ਹੋ ਹੁਕਮਨਾਮਾ ਸਾਹਿਬ ਲੈਣ ਲਈ ਮੰਗਲ। ਪਹਿਲਾਂ ਤਾਂ ਸੰਗਤ ਜੀ ਆਮ ਹੀ ਆਪਾਂ ਮੰਗਲ ਪੜ੍ਹਦੇ ਹਾਂ, ਸੋ ਕਹੋ ਟਲ ਗੁਰ ਸੇਵੀਐ। ਸੋ ਨਹੀਂ ਕਹਿਣਾ, ਸੋ ਕਹੋ, ਕਈ ਸੰਗਤਾਂ ਪੜ੍ਹ ਜਾਂਦੀਆਂ ਸੋ ਕਹੋ, ਸੱਸੇ ਹੋੜਾ ਲਾ ਦਿੰਦੀ ਹੈ, ਪਰ ਸੱਸੇ ਨੂੰ ਔਂਕੜ ਲੱਗਾ ਉੱਥੇ। ਸੋ ਇੰਨਾ ਕੁ ਸੱਸੇ ਔਂਕੜ ਦੀ ਆਵਾਜ਼ ਉਚਾਰਨ ਹੋਵੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਇੱਕ ਇਹ ਮੰਗਲ ਹੈ। ਦੂਜਾ ਆਪਾਂ ਪੜ੍ਹਦੇ ਹਾਂ ਹੋਵੈ ਸਿਫਤ ਕਸਮ ਦੀ, ਇਹ ਵੀ ਮੰਗਲ ਆਪਾਂ ਉਚਾਰਨ ਕਰ ਸਕਦੇ ਹਾਂ। ਅੱਗੇ ਆਉਂਦਾ ਸੱਜਣ ਸੱਚਾ ਪਾਤ ਸਾਹੁ, ਪਾਤਸ਼ਾਹ ਨਹੀਂ ਕਹਿਣਾ, ਸੱਜਣ ਸੱਚਾ ਪਾਤ ਸਾਹੁ, ਸਿਰ ਸਾਹਾ ਦੈ ਸਾਹੂ। ਸਾਹਾ ਬੋਲ ਕੇ ਦੈ ਬੋਲਣਾ, ਆਪਾਂ ਕੀ ਪੜ੍ਹਦੇ ਹਾਂ? ਸਾਹਾਂ ਦੈ, ਇਸ ਤਰ੍ਹਾਂ ਪੜ੍ਹ ਜਾਂਦੇ, ਨਹੀਂ ਪੜ੍ਹਨਾ ਸੰਗਤ ਜੀ। ਸ਼ੁੱਧ ਉਚਾਰਨ ਹੈ ਸੱਜਣ ਸੱਚਾ ਪਾਤ ਸਾਹੋ, ਸਿਰ ਸਾਹਾ, ਸਾਹਾ ਪੂਰਾ ਬੋਲ ਕੇ ਦੈ ਫਿਰ ਬੋਲਣਾ ਦੈ ਸਾਹੋ। ਇੱਕ ਇਹ ਮੰਗਲ ਹੈ। ਅੱਗੇ ਦੀਦਨੇ ਦੀਦਾਰ ਸਾਹਿਬ ਕਛ ਨਹੀਂ ਇਸ ਕਾ ਮੋਲ, ਇੱਕ ਇਹ ਆਪਾਂ ਸੰਗਤ ਜੀ ਮੰਗਲ ਉਚਾਰਨ ਕਰ ਸਕਦੇ ਹਾਂ। ਸਗਲ ਗੁਣਾ ਕੇ ਦਾਤੇ ਸੁਆਮੀ ਬਿਨੋ ਸੁਨੋ ਇੱਕ ਦੀਨਾ, ਇਹ ਆਪਾਂ ਇੱਕ ਮੰਗਲ ਉਚਾਰਨ ਕਰ ਸਕਦੇ ਹਾਂ। ਜਦੋਂ ਹੁਕਮਨਾਮਾ ਸਾਹਿਬ ਲੈਣਾ ਹੈ ਉਦੋਂ ਇਹ ਮੰਗਲ ਆਪਾਂ ਉਚਾਰਨ ਕਰ ਸਕਦੇ ਹਾਂ। ਅੱਗੇ ਮੰਗਲ ਆਉਂਦਾ ਹੈ ਸਗਲ ਗੁਣਾ ਕੇ ਦਾਤੇ ਸੁਆਮੀ ਤੇ ਇੱਕ ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਇੱਕ ਇਹ ਆਪਾਂ ਇਹ ਵੀ ਮੰਗਲ ਉਚਾਰਨ ਕਰ ਸਕਦੇ ਹਾਂ। ਤੂੰ ਚੋ ਸੱਜਣ ਮੈਡਿਆ, ਇਹ ਆਪਾਂ ਆਮ ਹੀ ਸੰਗਤ ਜੀ ਜਦੋਂ ਵੀ ਹੁਕਮਨਾਮਾ ਸਾਹਿਬ ਲੈਂਦੇ ਆ ਤੇ ਗ੍ਰੰਥੀ ਸਿੰਘ ਇਸ ਦਾ ਮੰਗਲ ਉਚਾਰਨ ਕਰਦੇ ਨੇ। ਤੂੰ ਚੋ ਸੱਜਣ ਮੈਡਿਆ ਦੇਈ ਸਿਸ ਉਤਾਰ, ਨੈਣ ਮਹਿੰਜੇ ਤਰਸ ਦੇ ਕਦ ਪੱਸੀ ਦੀਦਾਰ, ਇਸ ਦਾ ਮੰਗਲ ਉਚਾਰਨ ਕਰ ਸਕਦੇ ਆ। ਅੱਗੇ ਆਉਂਦਾ ਤੇਰੇ ਦਰਸ਼ਨ ਵਿਟੋ ਖੰਨੀਐ ਵੰਝਾਂ ਤੇਰੇ ਨਾਮ ਵਿਟੋ ਕੁਰਬਾਨੋ, ਇਹ ਵੀ ਮੰਗਲ ਸੰਗਤ ਜੀ ਆਪਾਂ ਹੁਕਮਨਾਮਾ ਸਾਹਿਬ ਲੈਣ ਲੱਗਿਆਂ ਉਚਾਰਨ ਕਰ ਸਕਦੇ ਹਾਂ। ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ, ਇਹ ਵੀ ਮੰਗਲ ਉਚਾਰਨ ਕਰ ਸਕਦੇ ਹਾਂ। ਦਰ ਮਾਦੇ ਠਾਡੇ ਦਰਬਾਰ, ਹੁਣ ਸੰਗਤ ਜੀ ਧਿਆਨ ਰੱਖਣਾ, ਜਦੋਂ ਆਪਾਂ ਇਹ ਮੰਗਲ ਉਚਾਰਨ ਕਰਦੇ ਹਾਂ ਦਰ ਮਾਦੇ ਠਾਡੇ ਦਰਬਾਰ, ਆਪਾਂ ਕੀ ਪੜ੍ਹਦੇ ਹਾਂ? ਠਾਂਡੇ। ਠਾਂਡੇ ਦਾ ਅਰਥ ਹੁੰਦਾ ਠੰਡੇ, ਠੰਡਕ, ਪਰ ਇੱਥੇ ਠੰਡਕ ਦਾ ਅਰਥ ਨਹੀਂ ਬਣਦਾ। ਦਰ ਮਾਦੇ ਠਾਡੇ ਦਰਬਾਰ, ਠਾਡੇ ਦਾ ਅਰਥ ਬਣਦਾ ਇੱਥੇ ਖੜੇ।
ਬਿੰਦੀ ਤੋਂ ਰਹਿਤ ਉਚਾਰਨ ਕਰਨਾ, ਆਪਾਂ ਬਿੰਦੀ ਹਰੇਕ ਥਾਂ ਤੇ ਲਾ ਦਿੰਦੇ ਆ। ਦਰ ਮਾਦੇ ਠਾਡੇ, ਠਾਡੇ ਪੜ੍ਹਨਾ। ਠਾਡੇ ਦਾ ਅਰਥ ਹੁੰਦਾ ਖੜੇ, ਜੇ ਬਿੰਦੀ ਲਾ ਦਿੱਤੀ ਫਿਰ ਅਰਥ ਬਣ ਗਿਆ ਠੰਡੇ। ਇੱਥੇ ਖੜੇ ਦੀ ਗੱਲ ਕੀਤੀ ਮਹਾਰਾਜ ਨੇ, ਦਰ ਮਾਦੇ ਠਾਡੇ ਦਰਬਾਰ, ਤੇਰੇ ਦਰਬਾਰ ਦੇ ਅੱਗੇ ਖੜੇ ਆ, ਇਹ ਮੰਗਲ ਉਚਾਰਨ ਕਰ ਸਕਦੇ ਆ। ਸਰ ਦਰਸ਼ਨ ਪਿਆਸੀ ਦਿਨ ਸਰਾਤ, ਇਹ ਵੀ ਮੰਗਲ ਉਚਾਰਨ ਕਰ ਸਕਦੇ ਆ। ਧੰਨ ਸੋ ਵੇਲਾ ਘੜੀ ਧੰਨ, ਇਹ ਵੀ ਮੰਗਲ ਉਚਾਰਨ ਕਰ ਸਕਦੇ ਆ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਇਹ ਵੀ ਮੰਗਲ ਉਚਾਰਨ ਕਰ ਸਕਦੇ ਆ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਇਹ ਵੀ ਮੰਗਲ ਉਚਾਰਨ ਕਰ ਸਕਦੇ ਆ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ, ਇਹ ਵੀ ਮੰਗਲ ਆਪਾਂ ਪੜ੍ਹ ਸਕਦੇ ਹਾਂ ਸੰਗਤ ਜੀ, ਜਦੋਂ ਹੁਕਮਨਾਮਾ ਸਾਹਿਬ ਲੈਣਾ ਹੈ। ਤੇ ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਇਹ ਵੀ ਮੰਗਲ ਆਪਾਂ ਉਚਾਰਨ ਕਰ ਸਕਦੇ ਹਾਂ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਇਹ ਵੀ ਮੰਗਲ ਉਚਾਰਨ ਕਰ ਸਕਦੇ ਹਾਂ। ਵਿਸਰ ਨਾਹੀ ਦਾਤਾਰ, ਇਹ ਵੀ ਮੰਗਲ ਉਚਾਰਨ ਕਰ ਸਕਦੇ ਹਾਂ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ, ਇਹ ਵੀ ਮੰਗਲ ਆਪਾਂ ਉਚਾਰਨ ਕਰ ਸਕਦੇ ਹਾਂ। ਸੰਗਤ ਜੀ ਧਿਆਨ ਰੱਖਣਾ, ਜਦੋਂ ਆਪਾਂ ਹੁਕਮਨਾਮਾ ਸਾਹਿਬ ਲੈਣਾ ਹੈ, ਇਹ ਜਿਹੜੇ ਮੰਗਲ ਆਪਾਂ ਪੜ੍ਹੇ ਨੇ, ਆਪਾਂ ਸਰਵਣ ਕੀਤੇ ਨੇ, ਸਾਰੇ ਹੀ ਆਪਾਂ ਹੁਕਮਨਾਮਾ ਸਾਹਿਬ ਲੈਣ ਲੱਗੇ ਇਹ ਆਪਾਂ ਉਚਾਰਨ ਕਰ ਸਕਦੇ ਹਾਂ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਸੰਗਤ ਜੀ, ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ। ਰਾਤ ਨੂੰ ਸਵਾ ਅੱਠ ਵਜੇ ਇਸੇ ਚੈਨਲ ਤੇ ਸੰਥਿਆ ਕਰਵਾਈ ਜਾਂਦੀ ਹੈ ਤੇ ਨਾਲ ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਵੀ ਚੱਲ ਰਹੀ ਹੈ। ਤੇ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।